ਮੇਰਾ ਨਾਮ ਧਰਮਵੀਰ ਸਿੰਘ ਹੈ ਜੀ। ਮੈਂ 25 27 ਸਾਲ ਤੋਂ ਇੱਥੇ ਪੱਤਰਕਾਰ ਹਾਂ ਜੀ, ਔਰ ਸਾਫ਼ ਸੁਥਰੀ ਪੱਤਰਕਾਰੀ ਦੀ ਮੈਂ ਕੋਸ਼ਿਸ਼ ਕੀਤੀ ਆ। ਜਨਵਰੀ 23 ਦੇ ਵਿੱਚ ਮੈਂ ਆਪਣੇ ਬੇਟੇ ਦੇ ਵਾਸਤੇ ਇੱਥੇ ਕੰਟੀਨ ਲਈ ਜੀ, ਮੱਝ ਇੰਟਰਪ੍ਰਾਈਜ਼ ਪਾਰਟਨਰਸ਼ਿਪ ਦੇ ਉੱਤੇ ਸੁਖਦੇਵ ਸਿੰਘ ਨਾਲ। ਤੇ ਉਹ ਜਨਵਰੀ 23 ਦਾ ਠੇਕਾ ਜਿਹੜਾ ਦਸੰਬਰ ਨੂੰ ਖਤਮ ਹੋਣਾ ਸੀ। ਮੈਂ SMO ਸਾਹਿਬ ਨੂੰ ਕਿਹਾ ਨਵੰਬਰ ਦੇ ਵਿੱਚ ਵੀ ਠੇਕਾ ਵਧਾ ਦਿਓ, ਮੈਨੂੰ ਘਾਟਾ ਬਹੁਤ ਪਿਆ। ਉਹਦੇ ਬਦਲੇ ਇਹਨਾਂ ਨੇ ਮੇਰੇ ਕੋਲ 50,000 ਰੁਪਏ ਰਿ.ਸ਼.ਵ.ਤ ਮੰਗੀ ਸੀ। ਤੇ ਬੜੀ ਮੁਸ਼ਕਲ ਨਾਲ, ਬੜੀਆਂ ਤਰਲੇ ਕਰਾ ਕਰਾ ਕੇ ਇਹਨਾਂ ਨੇ ਮੈਨੂੰ ਮਤਲਬ ਉਹ ਠੇਕਾ ਵਧਾਤਾ, ਮੈਨੂੰ ਨਿਯਮਾਂ ਤਹਿਤ ਵਧਾਇਆ, ਜੋ ਨਿਯਮ ਬਣਦੇ ਸੀ 10% ਦੇ ਮੁਤਾਬਕ। ਉਹਦੀਆਂ ਮੈਂ ਬਕਾਇਦਾ ਕਿਸ਼ਤਾਂ ਦੇ ਰਿਹਾ। ਔਰ ਉਸ ਤੋਂ ਬਾਅਦ ਇਹਨਾਂ ਮੈਨੂੰ ਲਗਾਤਾਰ ਝੂਠੇ ਨੋਟਿਸ ਭੇਜਣੇ ਸ਼ੁਰੂ ਕਰਤੇ ਵੀ ਤੇਰੀ ਕੰਟੀਨ ਬੰਦ ਕਰਾ ਦੇਣੀ ਹੈ, 50,000 ਰੁਪਇਆ ਮੈਂ ਤੇਰੇ ਕੋਲ ਲੈਣਾ ਲੈਣਾ ਹੈ। ਉਸ ਤੋਂ ਬਾਅਦ ਮੈਂ ਬੜੀ ਫਰਮਾਇਸ਼ਾਂ ਪਵਾਈਆਂ ਨੇ, ਬੜੇ ਲੋਕਾਂ ਕੋਲ ਕਹਾਇਆ ਹੈ, ਇਹਨਾਂ ਦੇ ਜਿਹੜੇ ਵਿਭਾਗ ਵਾਲੇ ਆ, ਪਰ ਇਹ ਕਹਿੰਦੇ ਵੀ ਜਿਹਦੇ ਕੋਲ ਮਰਜ਼ੀ ਕਹਾ ਲਾ, ਪਾਣੀ ਪੁਲਿਸ ਨਹੀਂ ਲੱਗਣਾ। ਤੇ ਮੈਂ ਇਹਨਾਂ ਨੂੰ ਪਿਛਲੇ ਹਫ਼ਤੇ ਕਿਹਾ, ਮੈਂ ਕਿਹਾ ਮੈਂ ਇੰਨੀ ਹੈਸੀਅਤ ਦਾ ਮਾਲਕ ਨਹੀਂ ਹੈਗਾ, ਮੇਰੇ ਕੋਲ 25,000 ਰੁਪਇਆ ਲੈ ਲਓ। 25,000 ਰੁਪਇਆ ਦੇਣ ਗਿਆ ਇਹਨਾਂ ਨੂੰ ਹੱਥ ਜੋੜ ਕੇ ਵੀ 25,000 ਰੁਪਇਆ ਲੈ ਲਓ, ਵੀ ਚਲੋ ਕੋਈ ਗੱਲ ਨਹੀਂ, ਚਲੋ ਤੁਸੀਂ ਵਧਾਇਆ ਵਾ, ਮੇਰੇ ਬੱਚੇ ਦੀ ਰੋਟੀ ਲਾਈ ਤੇ। ਇਹ ਕਹਿੰਦੇ 50,000 ਤੋਂ ਘੱਟ ਲੈਣਾ ਨਹੀਂ। ਉਸ ਤੋਂ ਬਾਅਦ ਸਾਡਾ ਨਿਆਇ ਰਸਤਾ ਬਣਿਆ, ਮੈਂ ਕਿਹਾ ਬੰਦ ਕਰਾਓ ਜੀ। ਕਹਿੰਦੇ ਵੀ 10,000 ਰੁਪਇਆ ਦਾ ਲੱਗੂਗਾ ਜੀ ਵੱਖਰਾ। ਤੇ ਅੱਜ ਮੈਂ ਫੇਰ ਇਹਨਾਂ ਨੂੰ ਕਿਹਾ, ਮੈਂ ਕਿਹਾ ਰਸਤਾ ਬੰਦ ਕਰਾ ਦਿਓ। ਕਹਿੰਦੇ ਮਿਸਤਰੀ ਕੋਲੋਂ ਲਓ, 10,000 ਰੁਪਇਆ ਦਿਓ ਤੇ ਮਿਸਤਰੀ ਨੂੰ ਪੈਸੇ ਦਿਓ ਤੇ ਮੈਂ ਰਸਤਾ ਬੰਦ ਕਰਾਉਣ ਨੂੰ ਤਿਆਰ ਹਾਂ। ਤੇ ਮੈਨੂੰ ਕਹਿੰਦੇ ਪਹਿਲਾਂ ਪੈਸੇ ਦੇ। ਮੈਂ 50,000 ਰੁਪਇਆ ਭਾਜੀ ਕਰਕੇ ਮੈਂ ਗੱਲ ਕੀਤੀ ਸੀ ਵਿਜੀਲੈਂਸ ਵਾਲਿਆਂ ਨਾਲ, ਉਹਨਾਂ ਆ ਕੇ ਰੰਗੀ ਹੱਥੀਂ ਫੜ ਲਿਆ, 50,000 ਰੁਪਏ ਰਿਸ਼ਵਤ ਲਈ ਇਹਨੇ ਮੇਰੇ ਕੋਲੋਂ। ਬਾਕੀ ਕਾਰਵਾਈ ਚੱਲਦੀ ਪਈ ਹੈ।
ਕੀ ਮੰਗ ਹੁਣ ਤੁਸੀਂ ਕੀ ਕਰਦੇ, ਮੰਗ ਕੀ ਕਰਦੇ?
ਕੋਈ ਨਹੀਂ ਜੀ, ਮੇਰੀ ਮੰਗ ਕਾਹਦੀ, ਇਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਇੱਕ ਨਾਮੀ ਪੱਤਰਕਾਰ, 27 ਸਾਲ ਤੋਂ ਮੇਰਾ ਪੰਜਾਬ ਦੇ ਵਿੱਚ ਨਾਮ ਆ, ਵੀ ਜੇ ਮੇਰੇ ਵਰਗੇ ਬੰਦੇ ਨੂੰ ਬਖਸ਼ਦਾ ਤੇ ਇੱਥੇ ਜਿਹੜੀ ਰੇਹੜੀਆਂ ਲਾਉਂਦੇ ਨੇ ਲੋਕੀ, ਉਹਨਾਂ ਕੋਲ ਰਿਸ਼ਵਤ ਲੈਂਦਾ ਵਾ। ਇਹਦੇ ਵੀਡੀਓ ਚੱਲਦੀਆਂ ਰਹੀਆਂ ਬੜੇ ਚਿਰ ਤੋਂ ਵੀ ਇਹ 2-2 ਹਜ਼ਾਰ ਰੁਪਇਆ ਮੁਲਾਜ਼ਮਾਂ ਕੋਲ ਲੈਂਦਾ ਤਨਖਾਹਾਂ ਦਾ। ਆਹ ਮੁਲਾਜ਼ਮ ਤਨਖਾਹਾਂ ਤੋਂ ਬੈਠੇ, ਕਿੱਥੇ ਗਏ ਪੈਸੇ? ਬਿਜਲੀ ਬੋਰਡ ਇਹਨੇ ਵੱਡਾ ਘਪਲਾ ਕੀਤਾ, ਉੱਥੇ ਤਰੀਕਾਂ ਭੁਗਤਦਾ ਪਿਆ ਵਾ। ਉਹਨੇ ਇੱਥੇ ਠੇਕੇ ਦੇ ਵਿੱਚ ਜਿਹੜੇ ਕੰਮ ਕਰਦੇ ਮੁਲਾਜ਼ਮਾਂ ਨੂੰ ਨਾ ਟਾਈਮ ਸਿਰ ਤਨਖਾਹਾਂ ਦਿੱਤੀਆਂ ਨੇ। ਬਹੁਤ ਕੁਛ ਇੱਥੇ ਕੀਤਾ ਵਾ, ਜਿਹਦੇ ਕਰਕੇ ਕੱਲ੍ਹ ਵੀ ਤਰੀਕ ਭੁਗਤ ਕੇ ਆਇਆ ਉੱਥੇ ਅੰਮ੍ਰਿਤਸਰੋਂ, ਇਹਨੂੰ ਚੰਡੀਗੜ੍ਹ ਬੁਲਾਇਆ ਸੀ। ਮਤਲਬ ਭ੍ਰਿਸ਼ਟਾਚਾਰ ਦੀ ਬੜੀ ਵੱਡੀ ਜੜ੍ਹ ਸੀ ਜੀ ਇਹ। ਮੈਂ ਬੜੀ ਸ਼ਰਮ ਕੀਤੀ ਵੀ ਮੇਰਾ ਸ਼ਹਿਰ 'ਚ ਨਾਮ ਆ, ਵੀ ਚੰਗੇ ਨਹੀਂ ਲੱਗੀਦਾ ਇੱਦਾਂ ਕਰਦੇ। ਪਰ ਮੈਨੂੰ ਇਹਨੇ ਮਜਬੂਰ ਕਰਤਾ ਜੀ, ਜਿਸ ਕਰਕੇ ਮੈਂ ਕਦਮ ਚੁੱਕਿਆ ਜੀ। 50,000 ਰੁਪਇਆ ਰੰਗੇ ਪੈਸੇ ਲਏ ਨੇ, ਨੋਟ ਗਿਣ ਕੇ ਇਹ ਪਏ ਆ, 50,000 ਰੁਪਇਆ ਲੈ ਕੇ ਫਿਰ ਫੜਿਆ ਜੀ ਵਿਜੀਲੈਂਸ ਨੇ।
ਠੀਕ।
ਬਸ।